ਠੀਕ ਹੈ ਜੀ, ਚਲੋ।
ਜੈ ਸ਼ੰਕਰ, ਜੈ ਨਾਗ ਦੇਵਤਾ। ਦੋਸਤੋ, ਜ਼ਿਲ੍ਹਾ ਤਰਨਤਾਰਨ, ਸ਼ਹਿਰ ਪੱਟੀ ਤੇ ਪਿੰਡ ਮੇਰਾ ਅਸਲ। ਇਹ ਸੱਪ ਇਸ ਟਾਈਮ ਮੈਂ ਕਿਸੇ ਦੇ ਘਰੋਂ ਫੜ ਰਿਹਾ ਵਾਂ। ਲਗਭਗ ਬਾਹਰ ਬਾਰਿਸ਼ ਹੀ ਆਉਂਦੀ ਪਈ ਹੈ ਭਾਜੀ, ਕਾਫੀ ਜ਼ਿਆਦਾ। ਨਾ ਨਾ, ਸਾਈਡ ਤੇ। ਜਿੱਦਾਂ ਕਾਫੀ ਜ਼ਿਆਦਾ ਬਾਰਿਸ਼ ਸੀ ਤੇ ਬਾਰਿਸ਼ ਦੇ ਵਿੱਚ ਆਓ। ਆਓ।
ਹੈਗਾ ਨਾ।
ਆਜੋ ਕੈਮਰਾਮੈਨ ਸਾਹਿਬ।
ਲਓ ਜੀ।
ਇਹ ਕੈਮਰਾਮੈਨ ਸਾਹਿਬ ਮੈਨੂੰ ਬਹੁਤ ਵਧੀਆ ਮਿਲੇ ਆ।
ਤੁਸੀਂ ਰਹਿਣ ਦਿਓ।
ਓਏ ਹੋਏ ਹੋਏ। ਬਲੈਕ ਰੰਗ ਦਾ ਸੱਪ, ਵਾਈਟ ਧਾਰੀਆਂ, ਜਿਹਨੂੰ ਕਰੈਤ ਕਹਿੰਦੇ ਆ। ਲਗਭਗ ਇਹ ਸੱਪ ਜਿਹੜਾ ਵਾ ਬੰਦੇ ਦੇ ਨਾਲ ਸੌਂ ਜਾਂਦਾ।
ਅੱਛਾ।
ਤੇ ਮੰਜੀ ਦੇ ਉੱਤੇ ਚੜ੍ਹ ਕੇ ਬੰਦੇ ਨੂੰ ਬਾਈਟ ਕਰਦਾ।
ਅੱਛਾ ਜੀ।
ਇਹ ਦੇਖੋ, ਇਹ ਲੰਬਾਰੀ ਦੇਖ ਰਹੇ ਜੇ, ਲੰਬਾਰੀ ਦੇ ਪੈਰ ਦੇਖ ਰਹੇ ਜੇ। ਅਕਸਰ ਜਦੋਂ ਲੋਕ ਮੈਨੂੰ ਸਵਾਲ ਕਰਦੇ ਆ, ਬਾਬਾ ਜੀ, ਜਦੋਂ ਸੱਪ ਵੜਦਾ ਵਾ ਤੇ ਉਹ ਲੱਭਦਾ ਕਿੱਦਾਂ ਵਾ? ਆਹ ਦੇਖੋ, ਇਹ ਦੇਖੋ।
ਅੱਛਾ, ਅੰਦਰ ਵੜਿਆ।
ਸ਼ਾਰਟਕਟ ਤੇ ਇੱਕ ਡੰਡਾ ਫੜਿਓ ਛੋਟਾ ਜਿਹਾ।
ਇਹ ਕੀ ਕਰਾਂ?
ਇੱਕ ਡੰਡਾ ਫੜੋ ਸਰ, ਇਹ ਬੜਾ ਔਂਤਰਾ ਸੱਪ ਆ।
ਅੱਛਾ ਜੀ।
ਕੱਟ ਦਿਓ ਸਰ ਵੀਡੀਓ। ਛੋਟੀ ਬਰੀਕ ਜਿਹੀ ਕੋਈ ਚੀਜ਼ ਫੜੋ, ਬਰੀਕ ਜਿਹੀ।
ਛੋਟਾ ਉਹ ਤੋਂ ਸਰੀਆ, ਸਰੀਆ ਨੇ, ਸਰੀਆ ਬੈਕ, ਸਰੀਆ ਬਾਹਰ।
ਬੰਦ ਕਰ ਦੇ ਵੀਡੀਓ। ਇਸ ਕਰਕੇ ਫਿਰ ਆਪਾਂ ਨੇ ਵੀ ਥੋੜ੍ਹੀ ਜਿਹੀ ਤਿਆਰੀ।
ਲੈ, ਤੂੰ
ਦੋਸਤੋ, ਇਹ ਸੱਪਾਂ ਦੇ ਵਿੱਚ ਤੁਰਦੀ ਫਿਰਦੀ ਮੌਤ। ਜਿਹਨੂੰ ਮੇਰੀਆਂ ਗੱਲਾਂ ਤੇ ਸ਼ੱਕ ਆ, ਸਿਰਫ YouTube ਤੇ ਇਹਦਾ ਨਾਮ ਭਰੇ, common krait, ਬਲੈਕ ਰੰਗ ਦਾ ਸੱਪ, ਵਾਈਟ ਰੰਗ ਦੀਆਂ ਧਾਰੀਆਂ। ਇਹ ਹਮੇਸ਼ਾ ਕਮਰੇ ਦੇ ਵਿੱਚ ਆਣ ਕੇ ਇਨਸਾਨ ਦੇ ਨਾਲ ਸੌਂਦਾ। ਇਹਦੇ ਇਨਸਾਨ ਦੇ ਨਾਲ ਸੌਣ ਦਾ ਕੀ ਕਾਰਨ ਆ? ਜਿੱਦਾਂ ਮੰਨ ਲਓ ਕੋਈ ਬੰਦਾ ਘਰ ਵਿੱਚ ਸੁੱਤਾ ਵਾ, ਇਹਨੇ ਦੂਰ ਤੋਂ ਉਹਦੇ ਸਰੀਰ ਦੀ ਗਰਮੀ ਮਹਿਸੂਸ ਕਰਨੀ ਹੈ। ਗਰਮੀ ਮਹਿਸੂਸ ਕਰਕੇ ਉਹਨੇ ਬਿਲਕੁਲ ਬੰਦੇ ਦੇ ਨਾਲ ਆਣ ਕੇ ਸੌਂ ਜਾਣਾ। ਜਦੋਂ ਤੁਹਾਡੇ ਸਰੀਰ ਦਾ ਮਾੜਾ ਜਿਹਾ ਦਬਾਅ ਇਹਦੇ ਉੱਤੇ ਆਇਆ, ਉਦੋਂ ਇਹਨੇ ਸੁੱਤੇ ਨੇ ਦੰਦੀ ਵੱਢਣੀ ਆ।
ਹਾਂ, ਉਤਰ ਨਹੀਂ।
ਇਹਦੀ ਦੰਦੀ ਵੱਢੀ ਦਾ ਹੀ ਨਹੀਂ ਪਤਾ ਲੱਗਦਾ ਕਿ ਦੰਦ ਲੱਗੇ ਆ ਕਿ ਨਹੀਂ ਲੱਗੇ। 2.5 ਤੋਂ 3 ਘੰਟੇ ਬਾਅਦ ਇਹਦਾ ਜ਼ਹਿਰ ਚੜ੍ਹਦਾ। ਸਭ ਤੋਂ ਪਹਿਲਾ ਲੱਛਣ ਪੇਟ 'ਚ ਦਰਦ ਹੋਣੀ।
ਹਾਂ।
ਦੂਜਾ ਲੱਛਣ ਭਾਜੀ ਇਹਦੇ ਸੰਘ ਦਾ ਸੁੱਕਣਾ। ਤੀਸਰਾ ਲੱਛਣ ਹੈ ਜਿੱਦਾਂ ਬਹੁਤ ਜ਼ਿਆਦਾ ਕਿਸੇ ਨੇ ਡਰਿੰਕ ਕੀਤੀ ਹੈ ਤਾਂ ਨਸ਼ਾ ਹੋਣਾ। ਇਹ ਸਾਰੇ ਲੱਛਣ ਇਹ ਸੱਪ ਦੇ ਆ।
ਨਹੀਂ ਭਾਜੀ, ਇਹ ਅੰਦਰ ਕਿਸ ਤਰ੍ਹਾਂ ਆ ਗਿਆ?
ਮੈਂ ਨਾ ਵੀ ਤੁਹਾਡੇ ਕਰਮ ਚੰਗੇ ਫੈਮਿਲੀ ਦੇ।
ਹਾਂਜੀ।
ਸੱਚੇ ਪਾਤਸ਼ਾਹ ਵਾਹਿਗੁਰੂ ਨੂੰ ਤੁਸੀਂ ਮੰਨਣ ਵਾਲੇ ਇਨਸਾਨ ਜੇ। ਸਿਰਫ YouTube ਤੇ ਉਹਦੇ ਨਾਲ ਨਾਮ ਭਰਦਾ।
ਮੇਰੀ ਵੀਡੀਓ ਨਹੀਂ ਨਿਕਲਣੀ, ਮਤ ਸੋਚਿਓ ਮੈਂ ਡਰਾਉਣ ਵਾਲਿਆਂ ਚੋਂ, ਮੈਂ ਜ਼ਿੰਦਗੀ ਦੇ ਵਿੱਚ ਡਰਾਉਣ ਵਾਲਿਆਂ ਚੋਂ ਨਹੀਂ ਹੈਗਾ। ਦੋਸਤੋ, ਤੁਸੀਂ ਅਕਸਰ ਹੀ ਮੇਰੀਆਂ ਵੀਡੀਓ ਵੇਖਦੇ, ਜ਼ਿਆਦਾਤਰ ਮੈਂ ਸੱਪ ਆਪਣੇ ਕੱਪੜਿਆਂ 'ਚ ਹੀ ਪਾਉਂਦਾ ਵਾਂ।
ਮੈਨੂੰ ਪਤਾ ਮੈਂ।
ਪਰ ਇਹ ਸੱਪ ਨੂੰ ਵੇਖ ਲਓ, ਮੈਂ ਗਲਵਜ਼ਾਂ ਨਾਲ ਫੜਿਆ। ਉਦਾਂ ਹੀ ਸੱਪ ਫੜ ਕੇ ਮੈਂ ਜ਼ਬਾਨ ਤੇ ਟਿਕਾ ਦੇਣਾ ਡੇਲੀ।
ਇਹ ਪੂਰਾ ਜ਼ਹਿਰੀਲਾ, ਜ਼ਹਿਰੀਲਾ ਪੂਰਾ?
ਇਹ ਐਂਡ ਵਾ।
ਅੱਛਾ ਜੀ।
ਜੇ 100 ਬੰਦਾ ਮਰਦਾ ਵਾ ਇੰਡੀਆ 'ਚ ਜਾਂ ਪੰਜਾਬ 'ਚ, 90 ਬੰਦੇ ਮਰਨ ਦਾ ਇਹ ਕਾਰਨ ਆ। ਹੋਰ ਕੋਈ ਵੀ ਸੱਪ ਦੋਸਤੋ ਮੰਜੀ ਤੇ ਚੜ੍ਹ ਕੇ ਬਾਈਟ ਨਹੀਂ ਕਰਦਾ। ਪਰ ਜਦੋਂ ਤੁਸੀਂ ਸਿਰਫ ਇਹਦਾ ਨਾਮ ਭਰੋਗੇ YouTube ਤੇ, ਮੇਰੇ ਨਹੀਂ, ਤੁਹਾਨੂੰ ਪੜ੍ਹੇ ਲਿਖੇ ਡਾਕਟਰ ਸਮਝਾਉਣਗੇ ਵੀ ਇਹ ਬਲਾ ਕੀ ਆ। ਲੋਕਾਂ ਨੂੰ ਲੱਗਦਾ ਵੀ ਇੱਕ ਗਿੱਠ ਵਾ, ਇਹ ਡੇਢ ਗਿੱਠ ਵਾ, ਇਹਨੇ ਕੀ ਕਰ ਦੇਣਾ? ਇਹ 20 ਬੰਦੇ ਮਾਰਨ ਦਾ ਦਮ ਰੱਖਦਾ ਦੋਸਤੋ। ਇਹਦੇ 'ਚ ਨਿਊਰੋਟੌਕਸਿਨ ਨਾਮ ਦਾ ਜ਼ਹਿਰ ਆ। ਜੇ ਕਿਸੇ ਨੂੰ ਕੋਈ ਸੱਪ ਕੱਟਦਾ ਵਾ ਤੇ ਮੇਰਾ ਨੰਬਰ ਹੈਗਾ 9592996335। ਰਾਤ 1 ਵਜੇ, 2 ਵਜੇ ਲੋੜ ਪੈਂਦੀ ਆ। ਭਾਜੀ, ਤੁਹਾਡਾ ਪਹਿਲੀ ਰਿੰਗ ਤੇ ਫੋਨ ਚੁੱਕਿਆ?
ਹਾਂਜੀ, ਹਾਂਜੀ, ਪਹਿਲਾਂ।
ਮੀਂਹ ਵਰਦਾ ਪਿਆ ਬਾਹਰ।
ਹਾਂਜੀ, ਹਾਂਜੀ।
ਇੱਕ ਵਾਰੀ ਬੂਟੇ ਥੱਲੇ ਰੁਕੇ ਵੀ ਮੀਂਹ ਘਟੇ ਫੇਰ ਜਾਂਦੇ ਆ, ਪਰ ਫੇਰ ਵੀ ਮੀਂਹ ਵਰਦੇ ਦੇ ਵਿੱਚ ਆਏ ਆ।
ਹਾਂਜੀ, ਹਾਂਜੀ।
ਪਰ ਦੋਸਤੋ, ਵੀਡੀਓ ਵੇਖ ਕੇ ਸੱਪ ਫੜਨ ਦੀ ਕੋਸ਼ਿਸ਼ ਆਪ ਨਾ ਕਰੋ। ਬਲੈਕ ਰੰਗ ਦਾ ਸੱਪ, ਵਾਈਟ ਧਾਰੀਆਂ। ਜੇ ਕਿਸੇ ਨੂੰ ਬਾਈਟ ਹੁੰਦੀ ਆ ਤੇ ਮੇਰੇ ਨਾਲ ਫੋਨ ਤੇ ਕੰਟੈਕਟ ਕਰ ਸਕਦਾ। ਇੱਕ ਡੱਬਾ ਦਿਓ ਕਿਲੋ, 1.5 ਕਿਲੋ, 2 ਕਿਲੋ ਦਾ। ਦੋਸਤੋ, ਕਿਸੇ ਦਾ ਟਾਈਫਾਇਡ ਨਾ ਠੀਕ ਹੁੰਦਾ ਏ, ਕਿਸੇ ਨੂੰ ਯੂਰਿਕ ਐਸਿਡ, ਕਿਸੇ ਨੇ ਬਾਹਰ ਜਾਣਾ, ਪੀਲੀਆ ਵਾ, ਖਾਸ ਕਰਕੇ ਸਕਿਨ ਐਲਰਜੀ, ਗੱਲਾਂ ਨਾਲ ਨਹੀਂ। ਕੋਈ ਮੈਨੂੰ ਇੱਕ ਸਕਿਨ ਐਲਰਜੀ ਦੀ ਫੋਟੋ ਪਾ ਦੇ ਖਿੱਚ ਕੇ ਵੀ ਸਾਨੂੰ ਇਸ ਤਰੀਕੇ ਦੀ ਸਕਿਨ ਐਲਰਜੀ ਆ। ਮੈਂ ਦੋਸਤੋ ਤੁਹਾਨੂੰ 50 ਵੀਡੀਓ ਪਾਵਾਂਗਾ। ਵੀਡੀਓ ਵੀ ਉਹ ਜਿਹੜੇ 5-5 ਸਾਲ, 10-10 ਸਾਲ ਪੁਰਾਣੇ, ਪੈਰ ਹੱਥ ਦੋ ਦੋ ਤਿੰਨ ਤਿੰਨ ਗਿੱਠਾਂ ਹੋਣਗੇ ਜਿਹੜੇ ਕਿ ਵਿਖਾਵਾਂਗਾ।
ਹਾਂਜੀ, ਬਾਈਟ ਕਰ।
ਹਾਂ, ਬਾਈਟ ਕਰ ਦਿੰਦੇ। ਜਿੱਦਾਂ ਕਿ ਦੋਸਤੋ, ਇਹ ਹੁਣ ਡੱਬੇ 'ਚ ਪੈ ਨੇ ਆ। ਸੱਪ ਡੱਬੇ 'ਚ ਪਾਉਣ ਦਾ ਵੀ ਇੱਕ ਆਪਣਾ ਹੀ ਤਰੀਕਾ ਵਾ, ਪਰ ਇਹਨੇ ਥੋੜ੍ਹਾ ਜਿਹਾ ਤੰਗ ਹੋ ਕੇ ਪੈਣਾ, ਪਾ ਲੈਣੇ ਕੋਈ ਨਹੀਂ ਡੱਬੇ 'ਚ। ਭਰਾਵਾ ਨਾ ਕਰ, ਮੇਰੇ ਕੋਲ ਚੱਪਲ ਵੀ 2 ਸਾਲਾਂ ਦੀ ਇੱਕੋ ਹੀ ਆ। ਦੋਸਤੋ, ਸਭ ਤੋਂ ਪਹਿਲਾਂ ਸੱਪ ਪਾਉਣ ਲਈ ਇੱਕ ਡੱਬਾ ਛੋਟਾ ਚਾਹੀਦਾ, ਜਿਹਦਾ ਢੱਕਣ ਬਿਲਕੁਲ ਹੱਥ ਉੱਤੇ ਹੁੰਦਾ ਹੋਵੇ, ਜਿੱਦਾਂ ਕਿ ਮੇਰਾ ਹੱਥ ਪੂਰਾ ਉੱਤੇ ਟਿਕਿਆ। ਹੁਣ ਇਹਨੂੰ ਬਿਲਕੁਲ ਸਹਿਲੇ ਸਹਿਲੇ।
ਇਹਨੂੰ ਕੀ ਹੈ, ਇਹ ਫਣੀ ਦਾ ਸੱਪ ਹੈ?
ਇਹ ਫਨੀਅਰ ਦਾ ਵੀ ਗੁਰੂ ਆ ਜੀ।
ਇਹਨੂੰ ਹੋਰ ਕੁਝ ਬੋਲਦੇ ਆ।
ਇਹਨੂੰ common krait ਕਹਿੰਦੇ ਆ।
ਹਾਂਜੀ, ਹਾਂਜੀ।
ਇਹਦਾ ਨਾਮ ਹੈਗਾ common krait. ਕਈਆਂ ਨੇ ਇਹਦਾ ਸਾਇਲੈਂਟ ਕਿਲਰ ਪਾਇਆ ਵੀ ਰਾਤ ਦੇ ਟਾਈਮ ਇਹ ਨਿਕਲਦਾ ਵਾ।
ਹਾਂਜੀ।
ਦੋਸਤੋ, ਇਹ ਡੇਲੀ ਦਾ ਹੀ ਕੰਮ ਹੋ ਗਿਆ ਸੱਪ ਫੜਨਾ ਭਾਜੀ।
ਇਹ ਹੁਣ ਮੂੰਹ ਥੱਲੇ ਨੂੰ ਕਰੂਗਾ ਤੇ ਫੇਰ ਮੈਂ ਇਹਨੂੰ ਜਿਹੜਾ ਵਾ ਮਤਲਬ ਟੱਕਰ ਦੇ ਸਕਦਾ। ਦੋਸਤੋ, ਨੰਬਰ ਫੇਰ ਸੁਣ ਲਓ, 9592996335। ਕਿਸੇ ਨੂੰ ਤਰਨ ਤਾਰਨ ਭਿੱਖੀਵਿੰਡ ਝਬਾਲ ਲੋੜ ਪੈਂਦੀ ਹੈ ਰਾਤ 1 ਵਜੇ, 2 ਵਜੇ, 1-2 ਵਜੇ ਵੀ ਉੱਠ ਕੇ ਆ ਜਾਈਦਾ। ਭਾਜੀ, ਮੇਰੀ ਬਾਈਕ ਬਾਬਾ ਬੁੱਢੇ ਸਾਹਿਬ ਦੇ ਮੇਲੇ ਖੜੀ ਮੁੰਡਿਆ, ਉਹਦੇ ਕਰਕੇ ਫਿਰ ਮੇਰੇ ਕੋਲ ਜਿਹੜਾ ਵਾ। ਦੋਸਤੋ, ਜਦੋਂ ਵੀ ਡੱਬੇ 'ਚ ਪਾਉਂਦੇ ਜੇ, ਸ਼ੇਕ ਜ਼ਰੂਰ ਕਰਿਆ ਕਰੋ। ਦੋਸਤੋ, ਇਹਦੇ 'ਚ ਸ਼ੱਕ ਹੀ ਕੋਈ ਨਹੀਂ ਹੈਗਾ, ਇਹ ਸੱਪਾਂ 'ਚ ਤੁਰਦੀ ਫਿਰਦੀ ਮੌਤ ਆ। ਹਮੇਸ਼ਾ ਇਨਸਾਨ ਦੇ ਨਾਲ ਆਣ ਕੇ ਸੌਣਾ ਪਸੰਦ ਕਰਦਾ, ਸਰੀਰ ਦੀ ਗਰਮੀ ਲੱਭਦਾ। ਦੇਖੋ, ਲਾਈਫ ਦੇ ਵਿੱਚ ਹਰ ਇੱਕ ਚੀਜ਼ ਸੱਚ ਸਮਝਾਈ ਹੈ ਲੋਕਾਂ ਨੂੰ, ਕਦੀ ਕਿਸੇ ਨੂੰ ਡਰਾਇਆ ਨਹੀਂ, ਹਮੇਸ਼ਾ ਸਮਝਾਉਣ ਵਾਲੇ ਬੰਨੇ ਜ਼ੋਰ ਦਿੱਤਾ। ਪਰ ਫੇਰ ਵੀ ਤੁਸੀਂ YouTube ਦੇ ਉੱਤੇ ਇਹਦਾ ਇੱਕ ਵਾਰੀ ਨਾਮ ਭਰਿਓ, common krait। ਬਾਕੀ ਬਹੁਤ ਦੋਸਤ ਵੀਡੀਓ ਵੇਖਦੇ ਆ, ਬਹੁਤ ਲੋਕ ਸ਼ੇਅਰ ਕਰਦੇ ਆ। ਸਾਰਿਆਂ ਨੂੰ ਹੱਥ ਜੋੜ ਕੇ ਜੈ ਸ਼ੰਕਰ, ਜੈ ਨਾਗ ਦੇਵਤਾ। ਲਾਈਫ 'ਚ ਮੇਰਾ ਨੰਬਰ ਸੇਵ ਰੱਖੋ, ਕਿਸੇ ਨੂੰ ਐਮਰਜੈਂਸੀ ਲੋੜ ਪੈਂਦੀ ਆ, ਭਾਵੇਂ ਮੈਂ 100 ਕਿਲੋਮੀਟਰ, 500 ਕਿਲੋਮੀਟਰ ਦੂਰ ਆ, ਕਿਸੇ ਨੂੰ ਸੱਪ ਦੀ ਬਾਈਟ ਹੁੰਦੀ ਆ, ਸਾਨੂੰ ਟਾਈਮਿੰਗ ਦੇਖ ਕੇ ਵੀ ਪਤਾ ਲੱਗ ਜਾਂਦਾ ਵੀ ਇਨਸਾਨ ਨੂੰ ਕਿਹੜਾ ਸੱਪ ਕੱਟਿਆ ਵਾ। ਬਾਕੀ ਹਾਂ, ਜਦੋਂ ਸੱਪ ਦੀ ਦੰਦੀ ਲੱਗਦੀ ਆ, ਸਰੀਰ 'ਚੋਂ ਲਹੂ ਨਹੀਂ ਨਿਕਲਦਾ, ਉਹ ਦੰਦ ਵੇਖ ਕੇ ਵੀ ਪਤਾ ਲੱਗ ਜਾਂਦਾ ਦੋਸਤੋ ਕਿ ਇਨਸਾਨ ਨੂੰ ਸੱਪ ਜ਼ਹਿਰ ਵਾਲਾ ਕੱਟਿਆ ਕਿ ਬਿਨਾਂ ਜ਼ਹਿਰ ਵਾਲਾ ਕੱਟਿਆ। ਇਹ ਉਸ ਬੰਦੇ ਨੂੰ ਨਹੀਂ ਸਮਝ ਹੈਗੀ ਜਿਹੜਾ ਬੰਦਾ ਫਾਂਡੇ ਵਗੈਰਾ ਕਰਦਾ ਵਾ। ਜਿਹੜਾ ਬੰਦਾ ਰੋਜ਼ ਇਹ ਚੀਜ਼ਾਂ ਨੂੰ ਫੜਦਾ ਵਾ, ਉਹਨੂੰ ਇਹਨਾਂ ਦੀਆਂ ਦੰਦੀਆਂ ਦਾ ਹਰ ਇੱਕ ਚੀਜ਼ ਦੀ ਪਰਖ ਹੁੰਦੀ ਆ। ਪਰ ਇਹ ਚੀਜ਼ਾਂ ਪਰਖਣ ਲਈ ਲਾਈਫ ਦੇ 10 ਸਾਲ, 12 ਸਾਲ, 15 ਸਾਲ ਭਾਜੀ ਲੱਗਦੇ ਆ। ਆਪਣੀ ਤੇ ਲਾਈਫ ਹੀ ਇਹ ਜਾਨਵਰਾਂ ਨੂੰ ਆ ਸਮਰਪਣ। ਬਾਕੀ ਇਹ ਆ ਕਿ ਸੱਪ ਅਸੀਂ ਫ੍ਰੀ ਨਹੀਂ ਫੜਦੇ, ਅਸੀਂ ਉਹ ਚੀਜ਼ ਦੀ ਸੇਵਾ ਲੈਂਦੇ ਆ, ਕਿਉਂਕਿ ਸਾਡੇ ਬੱਚੇ ਆ, ਸਾਡੇ ਕੁੱਤੇ ਆ, ਅਸੀਂ ਮੰਗ ਕੇ ਰੋਟੀ ਖਾਣਾ ਨਹੀਂ ਪਸੰਦ ਕਰਦੇ, ਨਾ ਹੀ ਆਪਾਂ ਕਦੀ ਮੇਲੇ ਦੀ ਅੱਜ ਤੱਕ ਉਗਰਾਹੀ ਕੀਤੀ ਆ। ਮਾਤਾ ਦਾ ਜਾਗਰਣ ਕਰਾਈਦਾ ਵਾ, ਥੋੜ੍ਹੀ ਬਹੁਤੀ ਅਸੀਂ ਵੀ ਸੱਪ ਫੜਨ ਦੀ ਸੇਵਾ ਲੈਂਦੇ। ਬਾਕੀ ਜੈ ਸ਼ੰਕਰ, ਜੈ ਨਾਗ ਦੇਵਤਾ। ਸਰ, ਮੈਨੂੰ ਇੱਕ ਚਾਕੂ ਦਿਓ, ਇੱਕ ਕੱਪ ਚਾਹ ਵੀ ਦਿਓ। ਓਕੇ।